ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਤੇ ਮੌਸਮ ਧੁੱਪ ਵੀ ਹੈ, ਛਾਂ ਵੀ ਹੈ ਤੇ ਬੱਦਲਵਾਈ ਵੀ ਹੈ, ਸਾਰਾ ਕੁਝ ਹੀ ਹੋਇਆ ਪਿਆ। ਤੇ ਚਲੋ ਜੀ, ਜਿੰਦੇ ਖੋਲ੍ਹਤੇ ਤੇ ਆਪਾਂ ਕਬੂਤਰਾਂ ਨੂੰ ਪਾ ਦਈਏ ਪਾਣੀ ਤੇ ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ। ਚਲਾਈਏ ਮੋਟਰ ਤੇ ਪਾਈਏ ਪਾਣੀ, ਬਾਅਦ ਚ ਦੇਖਦੇ ਹਾਂ ਕੀ ਬਣਦਾ। ਕੀ ਹਾਲ ਚਾਲ ਆ ਦੋਸਤੋ? ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਹਾਂ ਜੀ vlog ਦੀ ਸਟਾਰਟਿੰਗ ਕਰਨ। ਤੇ ਦੋਸਤੋ, ਤੁਸੀਂ ਕਹੋਗੇ ਬਈ ਇਹਦੇ ਪਰਨਾ ਇੱਕ ਹੀ ਬੱਧਾ, ਬਾਈ ਕੱਲ੍ਹ ਨਹਾਤੇ ਹੀ ਨਹੀਂ, ਕਿਉਂਕਿ ਦੋ ਦੋ ਤਿੰਨ vlog ਹੋ ਗਏ, ਕੱਲ੍ਹ ਨਹਾਤਾ ਨਹੀਂ ਮੈਂ, ਅੱਜ ਫੇਰ ਉਹੀ ਪਰਨਾ ਆ ਗਿਆ ਤੇ ਵਧੀਆ ਹੋ ਗਿਆ ਜੀ। ਮੀਂਹ ਤੋਂ ਪਹਿਲਾਂ ਪਾਣੀ ਲਾਤਾ, ਬਚਤ ਰਹੀ ਤੇ ਬੱਦਲਵਾਈ ਬਾਈ ਪੂਰੀ ਆ ਤੇ ਮੌਸਮ ਦਾ ਕੋਈ ਪਤਾ ਨਹੀਂ ਬਾਈ ਕੀ ਕਰਨਾ। ਤੇ ਦੱਸਦੇ ਹੈ ਅੱਜ ਦੀ ਬੱਦਲਵਾਈ ਤੇ ਜਾਨਵਰ ਆਪਾਂ ਬਾਹਰ ਨਹੀਂ ਕੱਢੇ, ਪਾਉਣ ਵਾਲੇ ਬੱਚੇ ਨਿੱਕੇ ਕੁਛ ਹੋਣ ਵਾਲੀ ਦੋ ਤਿੰਨ ਸੀਗੇ ਤੇ ਮੈਂ ਕਿਹਾ ਬਈ ਚੱਲ ਨਹੀਂ ਪਾਉਂਦੇ ਕਿਉਂਕਿ ਮੌਸਮ ਦਾ ਕੋਈ ਪਤਾ ਨਹੀਂ। ਬੱਦਲਵਾਈ ਹੈਗੀ ਆ, ਵਾਟਰ ਬਾਕਸ ਵੀ ਵਿਹਲਾ ਪਿਆ, ਕੋਈ ਜਾਨਵਰ ਨਹੀਂ। ਲਓ ਬਾਈ ਜੀ, ਇਧਰ ਤਾਂ ਜਮਾਂ ਭਰਾਊ ਹੋਇਆ ਖੜਾ ਤੇ ਬੱਚਾ ਜਿਹਾ ਵੀਣਿਆ ਵਾਲਾ ਤਾਂ ਵਾਹਵਾ ਹੋਇਆ ਫਿਰਦਾ। ਨੀਲਾ, ਨੀਲੇ ਦਾ ਕੋਈ ਵੀ ਨਹੀਂ ਆਪਣੇ ਕੋਲੇ। ਦੇਖਦੇ ਹਾਂ ਦੇਖਦੇ ਹਾਂ ਦੇਖਦੇ ਹਾਂ, ਬੈਠਾ ਪੂਰਾ ਹੋਇਆ ਫਿਰਦਾ। ਕੱਲ੍ਹ ਛਤਰੀ ਤੇ ਵੀ ਪਾਇਆ ਸੀ ਉਹ ਤਾਂ। ਤੇ ਦੂਜੇ ਦਾ ਆ ਬੈਠਾ ਇਹਦਾ ਪੂਰਾ, ਇਹਦੇ ਨਾਲ ਦਾ ਤਾਂ ਇੱਕ ਪਹਿਲਾਂ ਵੀ ਹੈਗਾ। ਤੇ ਰਾਈ ਹੋਇਆ ਖੜਾ, ਘੁਲਿਆ ਖੜਾ। ਚਲੋ ਜੋ ਕਰੂ ਮਾਲਕ। ਲਓ ਬਈ ਮਿੱਤਰੋ, ਰੱਬ ਨੇ ਕਿਣਮਣ ਕਿਣਮਣ ਥੋੜ੍ਹੀ ਬਹੁਤੀ ਕਰ ਹੀ ਦਿੱਤੀ ਤੇ ਕਬੂਤਰ ਵੀ ਠੰਡ ਮੰਨ ਕੇ ਇਕੱਠੇ ਹੀ ਹੋਏ ਬੈਠੇ ਕੋਲ। ਇੱਧਰੋਂ ਹਵਾ ਪੈਂਦੀ ਹੈ ਨਾ, ਹਵਾ ਕਰਕੇ ਤੇ ਮੌਸਮ ਵਾਹਵਾ ਤੇ ਪਸ਼ੂ ਵੀ ਬਾਹਰ ਹੀ ਸੀਗੇ। ਵਾਹਵਾ ਛਿੜਕਾ ਛੰਬਾ ਜਿਹਾ ਕਰ ਗਿਆ ਰੱਬ। ਬਈ ਮਿੱਤਰੋ, ਆਪਾਂ ਚੱਲੇ ਹਾਂ ਗਾਜਰਾਂ ਪੱਟਣ ਤੇ ਆਪਣੇ ਮੂਹਰੇ ਬੰਦਾ ਪੱਠਾ ਲੈ ਕੇ ਚੱਲਿਆ। ਵੇਖੋ ਕੇਵ ਜਿਹੀਆਂ ਕੀ ਹਿਸਾਬ ਕਿਤਾਬ ਬਣਦਾ, ਕੇਵ ਜਿਹੀਆਂ ਪਪਈਆਂ ਤਾਂ ਪੱਕੀਆਂ। ਚੱਲ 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 ਚੱਲ, ਆ ਜਾਓ। ਪਰ ਵੇਹਣੇ ਆ ਬਈ ਜੇ ਨਿਕਲਿਆ ਹੁਣ ਤਾਂ ਡੰਗਾ ਲਾਊ।
ਚਲੋ ਚਲੋ ਚਲੋ, ਬਣ ਗਿਆ ਮਾਹੌਲ, ਬਣ ਗਿਆ ਮਾਹੌਲ, ਬਣ ਗਿਆ ਮਾਹੌਲ। ਕਿੱਥੇ ਜੇ ਗਾਜਰਾਂ, ਗਾਜਰਾਂ, ਗਾਜਰਾਂ ਆ ਆ ਆ। ਲਓ ਜੀ, ਵੀਣੇ ਪੱਟ ਕੇ ਗਾਜਰਾਂ ਪੱਟ ਲਿਆਂਦੀਆਂ, ਬਰੀਕ ਸੀਗੀਆਂ ਗਾਜਰਾਂ ਤੇ ਪਰ ਪੱਟ ਲਿਆਂਦੀਆਂ।
ਮੈਂ ਵੀ ਹੱਸ ਪਾਉਂਦਾ ਨਾ।
ਜੋਤ ਛਿੱਲੀ ਜਾਂਦਾ। ਤੇ ਚਲੋ ਜੀ, ਹੁਣ ਆਪਾਂ ਜਾਨਵਰਾਂ ਨੂੰ ਦਾਣਾ ਪਾਣੀ ਪਾਉਣ ਦਾ ਟਾਈਮ ਵੀ ਹੋ ਗਿਆ ਤੇ ਆਪਣੇ ਪੱਠੇ ਪੁੱਠਿਆਂ ਦਾ ਵੀ ਟਾਈਮ ਹੋ ਗਿਆ।
इसको कहते हैं। ਓਏ ਓਏ।
ਬਈ ਬਾਹਰ ਬੂਰ ਆਪਾਂ ਘੱਟ ਹੀ ਜਾਂਦੇ ਹਾਂ, ਤਾਂ ਕਰਕੇ ਬਈ ਬਾਹਰ ਦੀ ਵੀਡੀਓ ਆਪਾਂ ਬਣਾਉਂਦੇ ਨਹੀਂਗੇ। ਤੇ ਪਸ਼ੂ ਡੰਗਰ ਦਾ ਟਾਈਮ ਹੋਣ ਵਾਲਾ, ਹੁਣ ਪੱਠੇ ਪੁੱਠੇ ਪਾਉਣੇ ਆ। ਗਾਜਰਾਂ ਪੱਟ ਲਿਆਂਦੀਆਂ ਤੇ ਉਹ ਨੌਜਵਾਨ ਛਿੱਲੀ ਜਾਂਦਾ। ਬਾਈ ਜੀ, ਆਪਾਂ ਅੱਜ ਬਦਾਮ ਦੇਣੇ ਸਟਾਰਟ ਕਰਤੇ ਆ। ਆ ਦੋਵੇਂ ਕਬੂਤਰਾਂ ਨੂੰ ਵਿਖਾ ਦੇ ਬਾਈ ਕਬੂਤਰੀਆਂ। ਇੱਕ ਕਬੂਤਰੀ ਥੋੜੀ ਢਿੱਲੀ ਆ, ਉਹਨੂੰ ਟਰੀਟਮੈਂਟ ਚੱਲ ਰਿਹਾ ਉਹਦਾ। ਤੇ ਆ ਇਹਨਾਂ ਨੂੰ ਬਾਈ ਜੀ ਬਦਾਮ ਦੇਣੇ ਕਰਤੇ ਆ ਸਟਾਰਟ। ਲੇਟ ਹੋ ਗਏ ਵੈਸੇ ਬਦਾਮ ਦੇਣ ਨੂੰ ਅੱਜ। ਤੇ ਲੋਕ ਲੋਕ ਤਾਂ ਭਰਾਵਾ ਦੇਣ ਲੱਗ ਪਿਆ ਬਦਾਮ ਇਦੋਂ ਘੱਟੋ ਘੱਟ ਪਹਿਲਾਂ ਦੇ, ਪਰ ਅਸੀਂ ਅੱਜ ਸਟਾਰਟ ਕੀਤੇ। ਲੋ ਬਾਈ ਜੀ, ਆਪਾਂ ਦੋ ਕਬੂਤਰਾਂ ਨੂੰ ਬਦਾਮ ਦੇਣੇ ਸਟਾਰਟ ਕਰਤੇ ਆ। ਤੇ ਇੱਕ ਤਾਂ ਉਹ ਖੜੀ ਕਾਲੀ ਚੀਨੀ ਤੇ ਇੱਕ ਉਹ ਹਰੇ ਟੂਸੇ ਵਾਲੀ। ਇਹਨਾਂ ਇਹ ਦੋਵੇਂ ਨੂੰ ਬਦਾਮ ਦੇਣ ਲੱਗ ਪਏ। ਤੇ ਆਹ ਜਿਹੜੀ ਤੀਜੀ ਕਬੂਤਰੀ ਹੈ, ਥੋੜ੍ਹੀ ਜਿਹੀ ਢਿੱਲੀ ਹੋ ਗਈ ਸੀ ਬਾਈ, ਤੇ ਕਿਉਂਕਿ ਉਹ ਤਾਂ ਟੂਸੇ ਵਾਲੀ ਤਾਂ ਮਗਰੋਂ ਕੱਢੀ ਆ, ਤੇ ਜਿਹੜੀ ਉਹ ਦੋਵੇਂ ਗੁਲਾਬੀ ਟੂਸਾ ਤੇ ਗੁਲਾਬੀ ਪੂੰਝੇ ਵਾਲੀ ਪਹਿਲਾਂ ਉੱਡਦੀ ਹੁੰਦੀ ਸੀ ਚੀਨੀ, ਤੇ ਉਹ ਸਿੱਧੀਆਂ ਕੀਤੀਆਂ ਸੀ, ਉਹ ਸਿੱਧੀ ਮਗਰੋਂ ਕੀਤੀ, ਉਹ ਤਾਂ ਇੱਕ ਦੋ ਡਾਂਗਾਂ ਹੀ ਉੱਡੀ ਆ, ਫਿਰ ਹਾਰ ਕੇ ਉਹਨੂੰ ਕੱਢਣਾ ਪਿਆ। ਲਓ ਬਈ ਮਿੱਤਰੋ, ਦਾਣਾ ਪਾਣੀ ਪਾਉਣ ਲੱਗ ਪਏ ਆਪਾਂ ਸਾਰੇ ਜਾਨਵਰਾਂ ਨੂੰ। ਆਹ ਦੋ ਖੁੱਡੇ ਰਹਿ ਗਏ ਆ ਦਾਣ ਪਾਉਣ ਵਾਲੇ ਦਾਣਾ ਪਾਣੀ, ਤੇ ਫਿਰ ਪਾਉਣੇ ਆਪਾਂ ਪੱਠੇ। ਪਹਿਲਾਂ ਇਹਨਾਂ ਨੂੰ ਪਾ ਦਈਏ। ਲਓ ਬਾਈ ਜੀ, ਸਾਰਿਆਂ ਨੂੰ ਪਾਤਾ ਦਾਣਾ ਪਾਣੀ ਤੇ ਆਹ ਰੱਖ ਦੇ ਥੱਲੜ ਲੈਣ, ਇਹਨਾਂ ਨੂੰ ਹੀ ਪਾਤਾ ਬਾਈ ਜੀ। ਤੇ ਦਿਨ ਬਾਈ ਅੱਜ ਲੱਗਿਆ ਨਹੀਂ ਸੀ, ਤਾਂ ਕਰਕੇ ਫਿਰ ਜਾਨਵਰ ਤਾਂ ਭਾਏ ਨਹੀਂ, ਤੇ ਦਾਣਾ ਪਾਣੀ ਸਾਰਿਆਂ ਨੂੰ ਪਾਤਾ ਬਾਈ। ਤੇ ਹੁਣ ਪੱਠਿਆਂ ਦੀ ਵਾਰੀ ਹੈਗੀ, ਹੁਣ ਪਾਉਣੇ ਆਪਾਂ ਪੱਠੇ, ਪੱਠੇ ਪਾ ਕੇ ਮਿਲਦੇ ਆਂ ਫਿਰ। ਲਓ ਬਾਈ ਜੀ, ਹੁਣ ਕਬੂਤਰੀਆਂ ਛੱਡ ਦਈਏ ਆਪਾਂ ਖੁੱਡੇ 'ਚ। ਕਬੂਤਰੀਆਂ ਤਾਂ ਇਕੱਲੇ ਬਦਾਮਾਂ ਤੇ ਰੱਖੀਆਂ ਬਾਈ, ਕੱਲ੍ਹ ਨੂੰ ਕਬੂਤਰੀਆਂ ਬਦਾਮ ਚੁਗ ਲੈਣਗੀਆਂ ਤਾਂ ਕਰਕੇ। ਤੇ ਚਲੋ ਬਾਈ ਜੀ, ਹੁਣ ਖੁੱਡਿਆਂ 'ਚੋਂ ਕੱਢ ਦਈਏ, ਰੱਖ ਲਈ ਸੰਭਾਲ ਕੇ। ਆਪਾਂ ਖੁੱਡਿਆਂ 'ਚੋਂ ਕੱਢ ਦਈਏ ਦਾਣੇ ਬਾਹਰ, ਸਾਰੇ ਖੁੱਡਿਆਂ 'ਚੋਂ ਕੱਢ ਦਈਏ ਬਾਈ। ਲਿਆ ਜੋਤ, ਲਿਆਈ ਕਬੂਤਰੀਆਂ ਖੁੱਡੇ ਛੱਡ ਦੇ। ਲਓ ਬਾਈ ਜੀ, ਬਾਈ ਜਿਨ੍ਹਾਂ ਨੇ ਵੀ ਖਾ ਲਏ ਹੋਣੇ, ਜਿਹੜੇ ਖਾਣੇ ਹੋਣੇ, ਬਹੁਤ ਜ਼ਿਆਦਾ ਟਾਈਮ ਹੀ ਰੱਖੇ ਗਿਆ ਇਹ ਤਾਂ। ਲਓ ਬਾਈ ਜੀ, ਇਹਨਾਂ ਦੀ ਜੋੜੀ ਵਾਲੇ ਖੁੱਡਿਆਂ 'ਚੋਂ ਵੀ ਕੱਢ ਦਈਏ ਬਾਈ। ਇਹ ਵੀ ਜੋੜੀਆਂ ਹੁਣ ਇੱਥੇ ਜਾਣਗੀਆਂ ਤੇ ਹੁਣ ਇੱਥੇ ਹੁਣ ਹੋਰ ਕਬੂਤਰੀਆਂ ਜਾਂ ਕਬੂਤਰ ਛੱਡੇ ਜਾਣਗੇ।
ਲੋ ਬਾਈ ਜੀ, ਆ ਗਏ ਹੁਣ ਆਪਾਂ ਕਬੂਤਰਾਂ ਵਾਲੇ ਖੁੱਡੇ ਕੋਲੇ। ਲਓ ਜੀ, ਇਹ ਵੀ ਖਾਈ ਬੈਠੇ ਆ ਕਿਉਂਕਿ ਬਾਈ ਜੀ। ਲੋ ਬਾਈ ਜੀ, ਬੱਚਿਆਂ ਵਾਲੇ ਖੁੱਡੇ ਚੋਂ ਕੱਢ ਦਈਏ ਤੇ ਕੱਢੀ ਜੋਤ ਬੱਚਿਆਂ ਵਾਲੇ ਖੁੱਡੇ ਚੋਂ, ਬੱਚਿਆਂ ਵਾਲੇ ਖੁੱਡੇ 'ਚ ਜੋਤ ਕੱਢਦਾ ਦਾਣੇ ਤੇ ਫੇਰ ਤੁਹਾਨੂੰ ਵਿਖਾਉਣੇ ਆ। ਖਲਾਰਾ ਹੀ ਬਾਹਲੇ ਪਾਉਂਦੇ ਆ, ਦਾਣੇ ਅੱਡ ਖਲਾਰੀ ਬੈਠੇ ਆ। ਪਾਸੇ ਹੀ ਜੋਤ। ਲਓ ਬਾਈ ਜੀ, ਹੁਣ ਉਤਲੀਆਂ ਕਬੂਤਰੀਆਂ ਵਾਲੇ। ਲਓ ਬਾਈ ਜੀ, ਹੁਣ ਕਬੂਤਰੀਆਂ ਵਾਲੇ ਖੁੱਡੇ 'ਚ ਕੱਢਦੇ। ਲਓ ਜੀ, ਕਬੂਤਰੀਆਂ ਤਾਂ ਆਪਣੀਆਂ ਖਾ ਪੀ ਕੇ ਥਾਂ ਟਿਕਾਣੇ ਬੈਠੀਆਂ ਤੇ ਥੰਬਨੇਲ ਫੋਟੋ ਕੱਢ ਲਈਏ ਬਾਈ। ਲਓ ਜੀ, ਚੜ੍ਹਤਾ ਕਿਵੇਂ ਆਵਾਜ਼ਾਂ ਮਾਰੀਆਂ, ਚੜ੍ਹਤਾ ਆਇਆ ਫਿਰਦਾ ਬਾਈ। ਪੱਠੇ ਮੇਰੇ ਹਿਸਾਬ ਨਾਲ ਲੈਣ ਆਇਆ ਸੀ ਜਾਂ ਖੂ ਕਹਿ ਸਕਦੇ ਵੀ ਬੱਕਰੀਆਂ ਵਾਸਤੇ ਹੋਰ ਮਾਲ ਪੱਤਾ ਵੱਢਣ ਆਇਆ ਸੀਗਾ। ਤੇ ਹੁਣ ਇਹਨੂੰ ਕਿਹਾ ਵੀ ਇਹ ਤੋਂ ਬਾਅਦ ਕੰਮ ਤੇ ਚਾਰ ਪੰਜ ਦਿਨ ਆਪਣੇ ਜਿਹੜਾ ਕੰਮ ਚੱਲੂਗਾ। ਤੇ ਗੰਢੇ ਆਪਣੇ ਬਾਈ ਜੀ ਇਹਨਾਂ ਹੁਣ ਵੱਤਰ ਆਉਣਗੇ ਤੇ ਇਹਨਾਂ 'ਚ ਰੰਬੀ ਵੱਜੂਗੀ। ਤੇ ਛੋਲਗਾ ਬਾਈ ਆਪਣਾ ਪੱਕਣਾ ਹੋ ਗਿਆ ਸਟਾਰਟ, ਮੰਨ ਕੇ ਚਲੋ ਪੰਜਾਂ ਚਾਰਾਂ ਦਿਨਾਂ ਨੂੰ ਪੱਟਣ ਵਾਲਾ ਹੋ ਜੂਗਾ। ਤੇ ਉਹ ਖੜਾਈ ਚੜ੍ਹਤਾ, ਇਹ ਪੱਠੇ ਪੁੱਠੇ ਲੈਣ ਆਇਆ ਸੀ। ਕਿਹੜੀ ਬੂਟੀ ਲੈਣ ਆਇਆ ਸੀ?
ਹਾਂ, ਮੈਂ ਨਾ
ਇਹ ਮੈਣਾ ਬੂਟੀ ਲੈਣ ਆਇਆ ਸੀਗਾ ਜੀ। ਇਹਨੂੰ ਘਾ
ਤੂੰ ਕਿਹੜਾ ਬਣਾ ਲੈ, ਮੈਂ ਯਾਰ ਕਿਤੇ ਅੜੇ ਥੋੜੇ ਲੈ ਜਾਂਗੇ, ਕੋਈ ਨਹੀਂ।
ਇਹ ਮੈਣਾ ਬੂਟੀ ਲੈਣ ਆਇਆ। ਆਹ ਹੁੰਦੀ ਹੈ ਮੈਣਾ ਬੂਟੀ,
ਕਾਸ਼ ਨਹੀਂ, ਕਾਸ਼ ਨਹੀਂ, ਮੂਲੀ।
ਕਾਸ਼ਨੀ ਮੈਣਾ ਬੂਟੀ ਬੱਕਰੀਆਂ ਵਾਸਤੇ ਲੈਣ ਆਇਆ ਸੀ ਬਾਈ ਇਹ। ਲਓ ਲਓ ਬਾਈ ਮਿੱਤਰੋ, ਆਪਾਂ ਫਿਰਦੇ ਹਾਂ, ਆਏ ਸੀ ਦੁਕਾਨ ਤੇ ਗੋਰੇ ਦੇ, ਤੇ ਚੱਕੀ ਤੇ ਆਪਾਂ ਪੁੱਛ ਕੇ ਜਾਣਾ ਸੀਗਾ ਵੀ ਆਪਣਾ ਆਟਾ ਦਾਣਾ ਪੀਠਾ ਪਿਆ ਕਿ ਨਹੀਂ। ਹੁਣ ਆਪਾਂ ਚੱਕੀ ਤੇ ਜਾਈਏ ਜਾਂ। ਲਓ ਬਈ ਮਿੱਤਰੋ, ਖੁੱਡੇ ਮੂਹਰੇ ਬੈਠਿਆਂ ਤੇ ਪਰਮਾਤਮਾ ਮੂਹਰੇ ਅਰਦਾਸ ਕਰਦੇ ਆ। ਇੱਕ ਤਾਂ ਟੂਸੇ ਵਾਲੀ ਕਬੂਤਰੀ ਆਪਣੀ ਕਿੱਧਰ ਗਈ, ਕਿੱਧਰ ਗਈ, ਉਹ ਸੈੱਟ ਹੋ ਜੇ। ਤੇ ਆ ਫਿਰਦੀ, ਇਹ ਸੈੱਟ ਹੋ ਜੇ। ਤੇ ਇੱਕ ਆਹ ਕਬੂਤਰੀ ਚੱਲ ਪਏ, ਜਿਨ੍ਹਾਂ ਦੇ ਮਾਂ ਪਿਓ ਪੱਖੋਂ ਬਹੁਤ ਚੰਗਾ ਸੀ ਸਿਸਟਮ। ਤੇ ਕੁਛ ਆਹ ਅੱਖੀ ਜਿਹੜੀ ਮਗਰ ਖੜੀ ਆ, ਪੱਟੀ ਪਈ ਆ ਉਹ। ਤੇ ਇੱਕ ਕਬੂਤਰ ਕਬੂਤਰੀਆਂ ਦੇ ਇਹਦੇ ਵਿੱਚ ਕੁਛ ਰਲਵੇਂ ਮਿਲਵੇਂ ਫਿਰਦੇ ਆ, ਬਸ ਫੜਦੇ ਆ ਉਹ। ਤੇ ਚੱਲ ਪੈਣ ਮਾਲਕ ਦੀ ਮਿਹਰ ਨਾਲ ਸੈਟਿੰਗ ਹੋ ਜੇ।
ਲਓ ਜੀ, ਹੁਣ ਕਬੂਤਰਾਂ ਤੇ ਮਰਾਦ ਕੇ ਨਿਗਾਹ। ਵੈਸੇ ਤਾਂ ਪਹਿਲਾਂ ਥੋੜ੍ਹੀ ਜਿਹੀ ਵੀਡੀਓ ਬਣਾਈ ਸੀਗੀ, ਇਹਦੇ ਤੁਹਾਨੂੰ ਦੱਸ ਦਿੰਦੇ ਆ। ਇਹ ਮਾਲਕ ਦੀ ਮਿਹਰ ਨਾਲ ਕੋਈ ਇੱਕ ਦੋ ਉਹ ਜੇ ਨਿਕਲ ਜਾਣ ਤਾਂ ਬੇਸ਼ੱਕ ਨਿਕਲ ਜਾਣ, ਨਹੀਂ ਪਰਮਾਤਮਾ ਦੀ ਮਿਹਰ ਦੇ ਨਾਲ ਸਾਰੇ ਹੀ ਉੱਡਣ ਵਾਲੇ ਹੀ ਆ। ਕੋਈ ਇੱਕ ਦੋ ਤਾਂ ਵੇਖੋ ਉਹ ਜੇ ਛਿੱਕੂ ਨਿਕਲ ਜਾਣ। ਤੇ ਕੱਲ੍ਹ ਨੂੰ ਜਾਣਾ ਜੀ ਭੋਗ ਤੇ, ਕੱਲ੍ਹ ਨੂੰ ਹੁਣ ਭੋਗ ਤੇ ਮਾੜੀ ਮੋਟੀ ਵੀਡੀਓ ਬਣਾਵਾਂਗੇ। ਤੇ ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਹੁਣ ਕਬੂਤਰਾਂ ਤੇ ਮਰਾਦ ਕੇ ਨਿਗਾਹ। ਵੈਸੇ ਤਾਂ ਪਹਿਲਾਂ ਥੋੜ੍ਹੀ ਜਿਹੀ ਵੀਡੀਓ ਬਣਾਈ ਸੀਗੀ, ਇਹਦੇ ਤੁਹਾਨੂੰ ਦੱਸ ਦਿੰਦੇ ਆ। ਇਹ ਮਾਲਕ ਦੀ ਮਿਹਰ ਨਾਲ ਕੋਈ ਇੱਕ ਦੋ ਉਹ ਜੇ ਨਿਕਲ ਜਾਣ ਤਾਂ ਬੇਸ਼ੱਕ ਨਿਕਲ ਜਾਣ, ਨਹੀਂ ਪਰਮਾਤਮਾ ਦੀ ਮਿਹਰ ਦੇ ਨਾਲ ਸਾਰੇ ਹੀ ਉੱਡਣ ਵਾਲੇ ਹੀ ਆ। ਕੋਈ ਇੱਕ ਦੋ ਤਾਂ ਵੇਖੋ ਉਹ ਜੇ ਛਿੱਕੂ ਨਿਕਲ ਜਾਣ। ਤੇ ਕੱਲ੍ਹ ਨੂੰ ਜਾਣਾ ਜੀ ਭੋਗ ਤੇ, ਕੱਲ੍ਹ ਨੂੰ ਹੁਣ ਭੋਗ ਤੇ ਮਾੜੀ ਮੋਟੀ ਵੀਡੀਓ ਬਣਾਵਾਂਗੇ। ਤੇ ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।